ਦੋਸਤੋ, ਪਾਰਟ 3, ਬਦਲਾਖੋਰੀ, ਬਲਾਤਕਾਰ ਜਮਹੂਰੀਅਤ ਦਾ, ਜੰਗਲ ਦਾ ਰਾਜ, ਸੁਖਪਾਲ ਸਿੰਘ ਚੀਮਾ ਮੰਨਾ। ਅੱਛਾ, Manne ਨੇ ਫ਼ਾਨਾ ਫ਼ਸਾ'ਤਾ ਸਵੇਰ ਦਾ, ਮਜ਼ਾਕ ਕਰ ਰਿਹਾ ਮੈਂ। Manne ਨੇ ਫ਼ਾਨਾ ਫ਼ਸਾ'ਤਾ। ਮੰਨਾ ਜਿੱਤ ਗਿਆ ਸੀਗਾ ਦਬੂਲੀਆਂ ਦਾ ਜ਼ੋਨ 2 ਜਾਂ 2:30 ਵਜੇ। ਲਓ ਜੀ, 2-2:30 ਵਜੇ ਤੋਂ 10:15 ਵਜੇ ਤੱਕ ਫਿਰ ਇੱਕ ਪੂਰਾ ਗੇਮ ਚੱਲੀ। ਪਿੱਛੇ ਭਗਵੰਤ ਮਾਨ ਦਾ ਜ਼ੋਰ ਲੱਗ ਰਿਹਾ, ਉਹ ਤੋਂ ਪਿੱਛੇ ਲਾਲੇ ਕੇਜਰੀਵਾਲ ਦਾ ਕਿ ਕਿਤੇ ਮੰਨਾ ਨਾ ਜਿੱਤ ਜੇ। ਜੇ ਮੰਨਾ ਜਿੱਤ ਗਿਆ ਤਾਂ Khaira ਜਿੱਤ ਜੂ, ਕਿਉਂਕਿ Manne ਦਾ ਨਾਮ ਵੀ ਸੁਖਪਾਲ ਹੈ। ਕਿਤੇ Khaira ਨਾ ਜਿੱਤ ਜੇ। ਨੰਗਾ ਨਾਚ ਦੇਖਿਆ ਬਦਮਾਸ਼ੀ ਦਾ, ਬੁਰਸ਼ਾਗਰਦੀ ਦਾ, ਸਾਰੇ ਪੰਜਾਬ 'ਚ ਦੇਖਿਆ ਤੁਸੀਂ, ਇਕੱਲਾ ਮੇਰੇ ਦਾ ਨਹੀਂ ਦੇਖਿਆ। ਅਸੀਂ ਤਾਂ ਪੰਜਾਬ ਦੇ ਵਿੱਚ ਆਪੋਜੀਸ਼ਨ ਜਿਹੜੀ ਆ, ਆਪੋਜੀਸ਼ਨ ਕਹਿ ਰਿਹਾ, ਆਪੋਜੀਸ਼ਨ ਮਤਲਬ ਵਿਰੋਧੀ, ਉਹ ਚਾਹੇ ਕਿਸੇ ਸ਼ਕਲ 'ਚ ਹੋ ਸਕਦੇ, ਆਜ਼ਾਦ 'ਚ, ਉਹ ਬਸਪਾ 'ਚ ਹੋ ਸਕਦੇ ਨੇ, ਉਹ ਕਾਂਗਰਸ ਪਾਰਟੀ 'ਚ ਹੋ ਸਕਦੇ, ਉਹ ਹੋ ਸਕਦਾ ਅਕਾਲੀ ਦਲ 'ਚ ਹੋਣ। ਅਸੀਂ ਆਪੋਜੀਸ਼ਨ ਅੱਜ ਹਾਰ ਕੇ ਵੀ ਪੰਜਾਬ 'ਚ ਜਿੱਤ ਗਏ ਆ ਤੇ ਲਾਲਾ ਜੀ ਤੇ ਭਗਵੰਤ ਮਾਨ ਭੰਡ ਸਾਹਿਬ ਉਹ ਜਿੱਤ ਕੇ ਵੀ ਨੈਤਿਕ ਤੌਰ ਤੇ ਥਾਣਿਆਂ ਤਹਿਸੀਲਾਂ ਨੂੰ ਲੁੱਟਿਆ, ਜਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਬੇਤਹਾਸ਼ਾ ਕਰਪਸ਼ਨ ਕੀਤੀ। ਉੱਠ ਜੋ, ਜਾਗ ਜੋ, ਬਸ ਇਹੀ ਤੁਹਾਨੂੰ ਕਹਿਣਾ ਸੀ। ਰਾਤ ਦੇ 12 ਵਜੇ ਫਿਰ ਬਦਲਾਖੋਰੀ ਦੇ ਪਰਚੇ ਹੋਣਗੇ, ਫਿਰ ਲੜਨ ਲਈ ਤਿਆਰ ਹੈ ਬੈਠੇ। ਇਹ ਸਾਡਾ ਇੱਕ ਬਣ ਗਿਆ ਰੁਝਾਨ ਪੰਜਾਬ ਦੇ ਵਿੱਚ ਕਿ ਆਪੋਜੀਸ਼ਨ ਦੇ ਖਿਲਾਫ ਪਰਚੇ ਕਰਨੇ ਨੇ ਤੇ ਉਹਨਾਂ ਨੂੰ ਠੋਕਣਾ, ਉਹ ਅਸੀਂ ਝੱਲਣ ਨੂੰ ਤਿਆਰ ਬੈਠੇ ਆ। ਦੋਸਤੋ, ਪਾਰਟ 3, ਬਦਲਾਖੋਰੀ, ਬਲਾਤਕਾਰ ਜਮਹੂਰੀਅਤ ਦਾ, ਜੰਗਲ ਦਾ ਰਾਜ ਪੰਜਾਬ 'ਚ, ਉਹਦਾ ਤੀਜਾ ਹਿੱਸਾ ਦਿਨ 'ਚ ਲਾਈਵ ਕਰਨਾ ਪੈ ਰਿਹਾ ਮਜਬੂਰੀ ਦੇ ਵਿੱਚ। ਸਾਨੂੰ ਕੋਈ ਸ਼ੌਂਕ ਨਹੀਂਗਾ ਕਿ 10 ਵੱਜ ਕੇ 12 ਮਿੰਟ ਤੇ ਆਹ ਦੇਖੋ ਕਿੱਡੇ ਕਿੱਡੇ ਚੰਗੇ ਸਤਿਕਾਰਯੋਗ ਲੋਕ ਸਾਡੇ ਹਲਕਾ ਭੁਲੱਥ ਦੇ ਵੱਡੇ ਸੀਨੀਅਰ ਸਰਦਾਰ ਪ੍ਰੀਤਮ ਸਿੰਘ ਚੀਮਾ ਜੀ ਵਰਗੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਉਧਰਲੇ ਪਾਸੇ ਸਾਡੇ ਖੜੇ ਨੇ ਪ੍ਰਧਾਨ ਨਗਰ ਪੰਚਾਇਤ ਭੁਲੱਥ ਦੇ ਸਰਦਾਰ ਅਵਤਾਰ ਸਿੰਘ ਵਡਾਲੀਆ, ਸਰਦਾਰ ਅਵਤਾਰ ਸਿੰਘ ਵਾਲੀਆ, ਨਗਰ ਪੰਚਾਇਤ ਨਡਾਲਾ, ਤੇ ਕਾਉਂਸਲਰ ਖੱਕ ਸਾਹਿਬ ਬਲਰਾਮ ਸਿੰਘ ਜੀ ਮਾਨ ਤੇ ਮਨਪ੍ਰੀਤ ਸਿੰਘ ਜੀ ਵਾਲੀਆ ਤੇ ਦਲੇਰ ਸਿੰਘ ਜੀ ਕਰਨੈਲਗੰਜ ਪਿੰਡ। ਤੇ ਆ ਮੇਰਾ ਇੱਕ ਛੋਟਾ ਭਰਾ ਜਿੱਤਿਆ ਹੁਣੇ ਹੀ ਲੇਟ ਰਾਤ ਨੂੰ, ਕੁਲਦੀਪ ਸਿੰਘ ਜੀ ਸਾਬੀ, ਸਰਪੰਚ ਪਿੰਡ ਫਤਿਹਪੁਰ, ਕੁਲਜੀਤ ਸਿੰਘ ਨਾਗਰਾ। ਅੱਛਾ, ਉਹ ਵੀ ਹੋ ਗਿਆ, ਕੋਈ ਨਹੀਂ। ਪਰ ਇਸ ਵੇਲੇ ਕਿਉਂ ਸਾਨੂੰ ਖੜਨਾ ਪਿਆ 10 ਵੱਜ ਕੇ 12-13 ਮਿੰਟ ਤੇ? ਕਿਉਂਕਿ ਆ ਇੱਕ ਮੇਰਾ ਸਰਨਾਵੀਆਂ ਵਾ, ਇਹਦਾ ਨਾਂ ਹੈਗਾ ਸੁਖਪਾਲ ਸਿੰਘ ਮੰਨਾ, ਸੁਖਪਾਲ ਸਿੰਘ ਚੀਮਾ ਮੰਨਾ। ਅੱਛਾ, Manne ਨੇ ਫ਼ਾਨਾ ਫ਼ਸਾ'ਤਾ ਸਵੇਰ ਦਾ, ਮਜ਼ਾਕ ਕਰ ਰਿਹਾ ਮੈਂ। Manne ਨੇ ਫ਼ਾਨਾ ਫ਼ਸਾ'ਤਾ। ਮੰਨਾ ਜਿੱਤ ਗਿਆ ਸੀਗਾ ਦਬੂਲੀਆਂ ਦਾ ਜ਼ੋਨ 2 ਜਾਂ 2:30 ਵਜੇ। ਲਓ ਜੀ, 2-2:30 ਵਜੇ ਤੋਂ 10:15 ਵਜੇ ਤੱਕ ਫਿਰ ਇੱਕ ਪੂਰਾ ਗੇਮ ਚੱਲੀ। ਪਿੱਛੇ ਭਗਵੰਤ ਮਾਨ ਦਾ ਜ਼ੋਰ ਲੱਗ ਰਿਹਾ, ਉਹ ਤੋਂ ਪਿੱਛੇ ਲਾਲੇ ਕੇਜਰੀਵਾਲ ਦਾ ਕਿ ਕਿਤੇ ਮੰਨਾ ਨਾ ਜਿੱਤ ਜੇ, ਜੇ ਮੰਨਾ ਜਿੱਤ ਗਿਆ ਤਾਂ Khaira ਜਿੱਤ ਜੂ, ਕਿਉਂਕਿ Manne ਦਾ ਨਾਮ ਵੀ ਸੁਖਪਾਲ ਹੈ, ਕਿਤੇ Khaira ਨਾ ਜਿੱਤ ਜੇ। ਅੱਛਾ ਜੀ, ਇਹ ਮੈਂ ਨਾ ਗੱਲਾਂ ਮਜ਼ਾਕ 'ਚ ਤੁਹਾਨੂੰ ਤਾਂ ਕਰ ਰਿਹਾ ਕਿਉਂਕਿ ਅਸੀਂ ਅੱਜ ਨੰਗਾ ਨਾਚ ਦੇਖਿਆ ਬਦਮਾਸ਼ੀ ਦਾ, ਬੁਰਸ਼ਾਗਰਦੀ ਦਾ। ਸਾਰੇ ਪੰਜਾਬ 'ਚ ਦੇਖਿਆ ਤੁਸੀਂ, ਇਕੱਲਾ ਮੇਰੇ ਦਾ ਨਹੀਂ ਦੇਖਿਆ। ਅਸੀਂ ਤਾਂ ਬੜਾ ਜਿੱਤੇ ਵਾਹਿਗੁਰੂ ਦੀ ਕਿਰਪਾ ਨਾਲ। ਅਸੀਂ 11 ਦੇ ਲਗਭਗ ਬਲਾਕ ਸੰਮਤੀਆਂ ਜਿੱਤ ਗਏ ਹਾਂ। ਅਸੀਂ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਬੜੀ ਸ਼ਾਨ ਨਾਲ ਜਿੱਤੇ ਹਾਂ। ਤੇ ਬਾਕੀ ਚਲੋ ਸਟਾਫ ਉੱਥੇ ਮਜਬੂਰੀ ਆ ਇਹਨਾਂ ਦੀ ਮੁਲਾਜ਼ਮਾਂ ਦੀ, ਅੰਦਰ ਬੈਠੇ ਵਿਚਾਰੇ, ਉਹਨਾਂ ਨੇ ਕੋਈ ਵੋਟਾਂ ਹੇਰ ਫੇਰ ਕਰਤਾ, ਦੋ ਚਾਰ ਸਾਡੇ ਕੈਂਡੀਡੇਟ ਹਰਾਤੇ, ਡਜ਼ਨਟ ਮੈਟਰ। ਉਹ ਕਹਿੰਦੇ ਨੇ ਕਿ ਕਈ ਵਾਰ ਤੁਸੀਂ ਹਾਰ ਕੇ ਵੀ ਜਿੱਤਦੇ ਹੋ। ਅੱਜ ਪੰਜਾਬ ਦੇ ਵਿੱਚ ਆਪੋਜੀਸ਼ਨ ਜਿਹੜੀ ਆ, ਆਪੋਜੀਸ਼ਨ ਕਹਿ ਰਿਹਾ, ਆਪੋਜੀਸ਼ਨ ਮਤਲਬ ਵਿਰੋਧੀ, ਉਹ ਚਾਹੇ ਕਿਸੇ ਸ਼ਕਲ 'ਚ ਹੋ ਸਕਦੇ, ਆਜ਼ਾਦ 'ਚ, ਉਹ ਬਸਪਾ 'ਚ ਹੋ ਸਕਦੇ ਨੇ, ਉਹ ਕਾਂਗਰਸ ਪਾਰਟੀ 'ਚ ਹੋ ਸਕਦੇ, ਉਹ ਹੋ ਸਕਦਾ ਅਕਾਲੀ ਦਲ 'ਚ ਹੋਣ। ਅਸੀਂ ਆਪੋਜੀਸ਼ਨ ਅੱਜ ਹਾਰ ਕੇ ਵੀ ਪੰਜਾਬ 'ਚ ਜਿੱਤ ਗਏ ਆ ਤੇ ਲਾਲਾ ਜੀ ਤੇ ਭਗਵੰਤ ਮਾਨ ਭੰਡ ਸਾਹਿਬ ਉਹ ਜਿੱਤ ਕੇ ਵੀ ਨੈਤਿਕ ਤੌਰ ਤੇ ਹਾਰ ਗਏ ਨੇ। ਅਸਲ ਕਹਾਣੀ ਹੈਗੀ ਪੰਜਾਬ ਦੀ ਇਲੈਕਸ਼ਨ ਦੀ ਅੱਜ ਇਹ। ਪਰ Manne ਦੀ ਇੰਟਰਸਟਿੰਗ ਸਟੋਰੀ ਇਹ ਆ ਕਿ Manne ਦਾ ਜ਼ੋਨ ਵਿੱਚ ਹੀ ਸਾਡਾ ਚੋਣ ਕਮਿਸ਼ਨ, ਸਾਡੇ ਰਾਜ ਕਮਲ ਚੌਧਰੀ IAS retired, 25 lakh ਰੁਪਇਆ ਲੈ ਰਹੇ ਸਟੇਟ ਇਲੈਕਸ਼ਨ ਕਮਿਸ਼ਨਰ, ਉਹਦੇ ਚ ਇੰਨੀ ਹਿੰਮਤ ਨਹੀਂ ਸੀਗੀ ਕਿ ਮੰਨਾ 33 ਵੋਟਾਂ ਤੇ ਦੁਪਹਿਰੇ 2 ਵਜੇ ਜਿੱਤ ਗਿਆ ਵਾ, ਇੱਕ ਹੁਕਮ ਛੱਡਦਾ ਕਿ ਇਹਦਾ ਰਿਜ਼ਲਟ ਅਨਾਉਂਸ ਕਰੋ, ਨਹੀਂ ਕਰ ਸਕਿਆ ਵਿਚਾਰਾ। ਸਾਡੇ DC ਸਾਹਿਬ, ਸਾਡੇ ਹੋਰ, ਚਲੋ ਅਲਟੀਮੇਟਲੀ ਉਹਨਾਂ ਨੇ ਮਦਦ ਕੀਤੀ ਮੇਰੀ, ਪਰ ਉਹਦਾ ਮਦਦ ਕਿਉਂ ਕੀਤੀ? ਕਿਉਂਕਿ ਇੱਥੇ ਹਜੂਮ ਸੀਗਾ ਸਵੇਰੇ ਔਰ ਅਸੀਂ ਚੱਕ ਦੱਬ ਕੇ ਪ੍ਰੈਸ਼ਰ ਪਾਇਆ ਔਰ ਉਹਨਾਂ ਨੂੰ ਅਲਟੀਮੇਟਲੀ ਪਬਲਿਕ ਪ੍ਰੈਸ਼ਰ ਸਾਹਮਣੇ ਝੁਕਣਾ ਪਿਆ। ਪਰ ਸਾਡਾ ਰਿਜ਼ਲਟ ਇੱਕ ਬਲਾਕ ਸੰਮਤੀ ਦਾ ਦਬੂਲੀਆਂ ਦਾ 10:15 ਵਜੇ, ਜਦ ਕਿ ਸਾਰਾ ਮੈਦਾਨ ਖਾਲੀ, ਸਾਰਾ ਪੰਜਾਬ ਖਾਲੀ, ਸਭ ਨੂੰ ਦਿਲ ਕਰਦਾ ਕਿ ਜਾ ਕੇ ਨਿੱਘੀ ਰਜਾਈ 'ਚ ਪਈਏ, ਮੇਰਾ ਵੀ ਦਿਲ ਕਰਦਾ, ਇਹਨਾਂ ਦਾ ਵੀ ਸਾਰਿਆਂ ਦਾ ਦਿਲ ਕਰਦਾ। ਪਰ ਤੁਸੀਂ ਅੱਜ ਅੰਦਾਜ਼ਾ ਲਾ ਲਓ ਕਿ ਕਿੱਥੇ ਖੜੀ ਪੰਜਾਬ ਦੀ ਜਮਹੂਰੀਅਤ। ਅਗਰ ਇਹਨਾਂ ਲੋਕਾਂ ਦੇ ਹੱਥ ਵਿੱਚ ਅਸੀਂ ਪੰਜਾਬ ਸਰਕਾਰ ਬਰਕਰਾਰ ਰਹਿਣ ਦੇ, ਇਹ ਤੁਹਾਨੂੰ ਲੁੱਟ ਲੈਣਗੇ, ਇਹ ਤੁਹਾਨੂੰ ਤੁਹਾਡਾ ਪੰਜਾਬ ਦੀ ਜਮਹੂਰੀਅਤ ਦਾ ਬਲਾਤਕਾਰ ਕਰਨਗੇ, ਜਿਵੇਂ ਇਹਨਾਂ ਨੇ ਰੇਤਾ ਬਜਰੀ ਦਾ ਬਲਾਤਕਾਰ ਕੀਤਾ, ਜਿਵੇਂ ਇਹਨਾਂ ਨੇ ਥਾਣਿਆਂ ਤਹਿਸੀਲਾਂ ਨੂੰ ਲੁੱਟਿਆ, ਜਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਬੇਤਹਾਸ਼ਾ ਕਰਪਸ਼ਨ ਕੀਤੀ। ਉੱਠ ਜੋ, ਜਾਗ ਜੋ, ਬਸ ਇਹੀ ਤੁਹਾਨੂੰ ਕਹਿਣਾ ਸੀ। ਰਾਤ ਦੇ 12 ਵਜੇ, 10:15 ਵਜੇ ਉੱਠ ਕੇ ਸਾਡਾ ਮੈਸੇਜ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਹਲਕਾ ਭੁਲੱਥ ਦੇ ਸਮੂਹ ਕਾਂਗਰਸ ਦੇ ਵਰਕਰਾਂ ਦਾ, ਦੋਸਤਾਂ ਦਾ, ਜਿਨ੍ਹਾਂ ਤੇ ਪਰਚੇ ਦਰਜ ਕਰਾਏ ਗਏ ਇਲੈਕਸ਼ਨ ਤੋਂ ਪਹਿਲਾਂ, ਸਾਡੇ ਉਮੀਦਵਾਰਾਂ ਤੇ ਸਿੱਧਾ ਪਰਚਾ FIR ਫੜ ਕੇ ਅੰਦਰ ਦੇ ਦਿੱਤੇ, ਇੱਕ ਨਹੀਂ, ਤਿੰਨ ਚਾਰ ਬੰਦਿਆਂ ਦੇ ਉੱਤੇ, ਸ਼ਾਇਦ ਇੱਥੇ ਸਾਬੀ ਚੀਮਾ ਨਹੀਂ ਹੈਗਾ ਖੜਾ, ਜੇ ਕਿਤੇ ਤਾਂ ਦੇਖੋ, ਲੱਭਿਓ, ਨੌਜਵਾਨ ਬੱਚਾ 24-25 ਸਾਲ ਦਾ, FIR ਦਰਜ, ਇੱਕ ਖਾਨਦਾਨੀ ਬੰਦਾ, ਉਹਦੇ ਤੇ FIR ਦਰਜ ਕਰਤੀ, ਬਿਲਕੁਲ ਅਟਰਲੀ ਫਾਲਸ ਕੇਸ ਦੀ। ਇੰਨਾ ਕੁਝ ਲੜਨ ਤੋਂ ਬਾਅਦ ਮੇਰਾ ਖਿਆਲ ਹੈ ਉਹ ਅਕਾਲ ਪੁਰਖ ਵਾਹਿਗੁਰੂ ਦਾ ਮੈਂ ਬਹੁਤ ਰਿਣੀ ਆ ਕਿ ਮੈਨੂੰ ਤੁਸੀਂ ਐਦਾਂ ਦੇ ਮਿੱਤਰ ਦਿੱਤੇ ਨੇ ਆ ਜਿਹੜੇ ਖੜੇ ਨੇ ਇਸ ਵੇਲੇ 10:15 ਵਜੇ ਤੱਕ। ਸਾਰੀ ਬੋਕਰ ਬੁੱਕਰ ਭੱਜ ਗਈ ਇੱਥੋਂ, ਕੋਈ ਨਹੀਂ ਗਾ ਇੱਥੇ, ਪਰ ਇਹ ਖੜੇ ਨੇ। ਅੱਛਾ, ਉਹਨਾਂ ਨੂੰ ਵੀ, ਬੋਕਰ ਨੂੰ ਵੀ ਪਤਾ ਵਾ, ਭੁਲੱਥ ਵਿੱਚ ਬੋਕਰ ਨੂੰ ਪਤਾ ਵਾ ਕਿ ਅਸੀਂ ਠੱਗੀ ਠੋਰੀ ਨਾਲ ਮਾੜੀ ਮੋਟੀ ਜਿੱਤ ਹਾਸਲ ਕੀਤੀ ਆ, ਬਰਾਬਰ ਆਏ ਆ। ਉਹਨਾਂ ਨੂੰ ਪਤਾ ਅਸੀਂ ਅੰਦਰੋਂ ਹਾਰੇ ਹੋਏ ਨੇ। ਯਾਰ, ਜਿਹੜਾ ਬੰਦਾ ਝੂਠਾ ਹੁੰਦਾ, ਉਹ ਖੋਖਲਾ ਹੁੰਦਾ, ਉਹ ਕਦੀ ਸੱਚ ਨੂੰ ਫੇਸ ਨਹੀਂ ਕਰ ਸਕਦਾ। ਸੋ ਸਾਡੀ ਅੱਜ ਇਹ ਹੈਗੀ ਆ, ਪਰ ਜੋ ਪੰਜਾਬ ਦੇ ਵਿੱਚ ਹੋਇਆ, ਮੈਨੂੰ ਜ਼ਿਆਦਾ ਫਿਕਰ ਆਪਣੇ ਸੂਬੇ ਦਾ ਵਾ ਕਿ ਜੋ ਕੁਝ ਇੱਥੇ ਘਾਣ ਕੀਤਾ ਉਹ ਬਹੁਤ ਅਫਸੋਸਨਾਕ ਆ। ਪਰ ultimately end of the day ਮੇਰੇ ਨਾਲ ਫਿਰ ਵੀ ਅੱਜ ਕਪੂਰਥਲਾ ਐਡਮਿਨਿਸਟ੍ਰੇਸ਼ਨ ਨੇ ਓਵਰਆਲ, ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਚਾਹੇ ਪੁਲਿਸ, ਉਹਨਾਂ ਨੇ ਕੋਆਪਰੇਟ ਕੀਤਾ। ਇੱਕ ਵਾਰ ਪਿੱਛੇ ਕੈਮਰਾ ਘੁਮਾਈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਸਾਰੇ ਮੁਲਾਜ਼ਮਾਂ ਦਾ ਵੀ। ਇੱਕ ਵਾਰੀ ਤਾੜੀ ਮਾਰ ਦਿਓ ਸਾਰਿਆਂ ਵਾਸਤੇ। ਇੱਧਰ ਲੈ। ਮੈਂ ਜਿਹੜੀ ਥੱਲੜੀ ਫੋਰਸ ਹੈ ਪੁਲਿਸ ਦੀ ਜਾਂ ਆਫਸਰਸ ਆਲਸੋ ਔਰ ਸਿਵਲ ਐਡਮਿਨਿਸਟ੍ਰੇਸ਼ਨ, ਉਹਨਾਂ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਹੁਣ ਮੌਕਾ ਦਿੱਤਾ ਕਿ ਜਾ ਕੇ ਆਪਣੇ ਘਰ ਵਿੱਚ ਚੈਨ ਨਾਲ ਸੋਈਏ। ਕੱਲ ਨੂੰ ਫਿਰ ਬਦਲਾਖੋਰੀ ਦੇ ਪਰਚੇ ਹੋਣਗੇ, ਫਿਰ ਲੜਨ ਲਈ ਤਿਆਰ ਹੈ ਬੈਠੇ। ਇਹ ਸਾਡਾ ਇੱਕ ਬਣ ਗਿਆ ਰੁਝਾਨ ਪੰਜਾਬ ਦੇ ਵਿੱਚ ਕਿ ਆਪੋਜੀਸ਼ਨ ਦੇ ਖਿਲਾਫ ਪਰਚੇ ਕਰਨੇ ਨੇ ਤੇ ਉਹਨਾਂ ਨੂੰ ਠੋਕਣਾ, ਉਹ ਅਸੀਂ ਝੱਲਣ ਨੂੰ ਤਿਆਰ ਬੈਠੇ ਆ। ਸੋ ਮੈਂ ਦੁਬਾਰਾ ਫਿਰ ਸਾਰਿਆਂ ਦਾ ਮਸ਼ਕੂਰ, ਤੁਸੀਂ ਵੀ ਸਾਡੇ ਨਾਲ ਜੁੜੇ ਆ, ਤੀਜੀ ਵਾਰ ਜੁੜੇ ਆ। ਕਈ ਵਾਰੀ ਔਖਾ ਹੋ ਜਾਂਦਾ ਕਿ ਦਿਨ 'ਚ ਇੱਕ, ਦੋ, ਤਿੰਨ ਵਾਰ, but I wanted to update all of you of the world ਕਿ what is the position of democracy in Punjab. ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਵੀ ਬਈ ਬਹੁਤ ਬਹੁਤ ਧੰਨਵਾਦ। ਕਸ਼ਮੀਰ ਸਿੰਘ ਰਹਿਚਦਾ ਸਾਡਾ ਪੁਰਾਣਾ ਬੰਦਾ ਬ੍ਰਹਮਵਾਲ ਤੋਂ, ਇਹਨਾਂ ਦਾ ਵੀ ਧੰਨਵਾਦ। ਤੋਂ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਇੱਥੇ ਖੜੇ ਹੋ ਬੱਚੇ ਨੌਜਵਾਨ, ਮੇਰੇ ਨਾਲ ਬਹੁਤ ਬਹੁਤ ਸ਼ੁਕਰੀਆ। ਔਰ ਇੱਕ ਵਾਰ Manne ਦੀ ਜਿੱਤ ਦਾ ਇੱਕ ਵਾਰ ਜੈਕਾਰਾ ਛੱਡ ਕੇ ਆਪਾਂ ਫਤਿਹ ਬੁਲਾ ਦੇਣੀ। ਸਾਬੀ।
ਸੁਖਪਾਲ ਸਿੰਘ Khaira ਜਿੰਦਾਬਾਦ! ਸੁਖਪਾਲ ਸਿੰਘ Khaira ਜਿੰਦਾਬਾਦ!
ਨਾਲ ਨਾਲ ਆ second last candidate Kuldeep Singh, sarpanch Fatehpur, ਇਹਨੇ ਵੀ ਜਿਹੜੀ ਜਿੱਤ ਦਰਜ ਕੀਤੀ ਆ, ਉਹਦਾ ਵੀ ਮੈਂ ਬਹੁਤ ਬਹੁਤ ਮਸ਼ਕੂਰ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਬਾਜਵਾ ਸਾਹਿਬ ਔਰ ਬੇਟੇ ਨਸੀਬ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਪਾਲ ਸਿੰਘ।